ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਤੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ। ਤੇ
ਕੀ ਸਾਰਾ ਮਾਮਲਾ?
ਇੱਕ ਲਖਨ ਭਨੋਟ ਨਾਮ ਦਾ ਜਿਹੜਾ ਹੈਗਾ ਹੈ, ਤੀਹ ਕੁ ਸਾਲ ਦਾ ਇੱਕ ਯੁਵਕ ਹੈਗਾ, ਜੋ ਹੈਮਰ ਨਾਮ ਦੇ ਜਿਮ ਦੇ ਵਿੱਚ ਜਿਮ ਐਕਸਰਸਾਈਜ਼ ਲਗਾਉਂਦਾ। ਇਹ ਸਵੇਰੇ ਕਰੀਬ ਸਵਾ ਕੁ ਨੌ ਦੇ ਆਸ-ਪਾਸ ਜਿਹੜਾ ਆਪਣੇ ਘਰ ਤੋਂ ਜਿਮ ਐਕਸਰਸਾਈਜ਼ ਕਰਨ ਲਈ ਆ ਰਿਹਾ ਸੀਗਾ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਚੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਦੇ ਤੇ ਜਿਹੜਾ ਇੱਕ ਵਾਰ ਵੀ ਕੀਤਾ, ਜਿਹਦੇ ਨਾਲ ਇਹਦੇ ਦੋ ਇੰਜਰੀਜ਼ ਹੋਈਆਂ ਨੇ, ਜਿਹਦੇ ਰਿਗਾਰਡਿੰਗ ਐਮਆਰਆਈ ਵਗੈਰਾ ਕਰਵਾਈ ਗਈ ਹੈ ਤੇ ਉਹਦੇ ਬਿਆਨ ਲੈ ਕੇ ਤੇ ਉਹਦੇ ਤੇ ਜਿਹੜੀ ਐਫ I R ਦਰਜ ਕੀਤੀ ਜਾਵੇ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਤੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ। ਤੇ
ਕੀ ਸਾਰਾ ਮਾਮਲਾ?
ਇੱਕ ਲਖਨ ਭਨੋਟ ਨਾਮ ਦਾ ਜਿਹੜਾ ਹੈਗਾ ਹੈ, ਤੀਹ ਕੁ ਸਾਲ ਦਾ ਇੱਕ ਯੁਵਕ ਹੈਗਾ, ਜੋ ਹੈਮਰ ਨਾਮ ਦੇ ਜਿਮ ਦੇ ਵਿੱਚ ਜਿਮ ਐਕਸਰਸਾਈਜ਼ ਲਗਾਉਂਦਾ। ਇਹ ਸਵੇਰੇ ਕਰੀਬ ਸਵਾ ਕੁ ਨੌ ਦੇ ਆਸ-ਪਾਸ ਜਿਹੜਾ ਆਪਣੇ ਘਰ ਤੋਂ ਜਿਮ ਐਕਸਰਸਾਈਜ਼ ਕਰਨ ਲਈ ਆ ਰਿਹਾ ਸੀਗਾ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਚੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਦੇ ਤੇ ਜਿਹੜਾ ਇੱਕ ਵਾਰ ਵੀ ਕੀਤਾ, ਜਿਹਦੇ ਨਾਲ ਇਹਦੇ ਦੋ ਇੰਜਰੀਜ਼ ਹੋਈਆਂ ਨੇ, ਜਿਹਦੇ ਰਿਗਾਰਡਿੰਗ ਐਮਆਰਆਈ ਵਗੈਰਾ ਕਰਵਾਈ ਗਈ ਹੈ ਤੇ ਉਹਦੇ ਬਿਆਨ ਲੈ ਕੇ ਤੇ ਉਹਦੇ ਤੇ ਜਿਹੜੀ ਐਫ I R ਦਰਜ ਕੀਤੀ ਜਾਵੇ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਤੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ। ਤੇ
ਕੀ ਸਾਰਾ ਮਾਮਲਾ?
ਇੱਕ ਲਖਨ ਭਨੋਟ ਨਾਮ ਦਾ ਜਿਹੜਾ ਹੈਗਾ ਹੈ, ਤੀਹ ਕੁ ਸਾਲ ਦਾ ਇੱਕ ਯੁਵਕ ਹੈਗਾ, ਜੋ ਹੈਮਰ ਨਾਮ ਦੇ ਜਿਮ ਦੇ ਵਿੱਚ ਜਿਮ ਐਕਸਰਸਾਈਜ਼ ਲਗਾਉਂਦਾ। ਇਹ ਸਵੇਰੇ ਕਰੀਬ ਸਵਾ ਕੁ ਨੌ ਦੇ ਆਸ-ਪਾਸ ਜਿਹੜਾ ਆਪਣੇ ਘਰ ਤੋਂ ਜਿਮ ਐਕਸਰਸਾਈਜ਼ ਕਰਨ ਲਈ ਆ ਰਿਹਾ ਸੀਗਾ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਚੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਦੇ ਤੇ ਜਿਹੜਾ ਇੱਕ ਵਾਰ ਵੀ ਕੀਤਾ, ਜਿਹਦੇ ਨਾਲ ਇਹਦੇ ਦੋ ਇੰਜਰੀਜ਼ ਹੋਈਆਂ ਨੇ, ਜਿਹਦੇ ਰਿਗਾਰਡਿੰਗ ਐਮਆਰਆਈ ਵਗੈਰਾ ਕਰਵਾਈ ਗਈ ਹੈ ਤੇ ਉਹਦੇ ਬਿਆਨ ਲੈ ਕੇ ਤੇ ਉਹਦੇ ਤੇ ਜਿਹੜੀ ਐਫ I R ਦਰਜ ਕੀਤੀ ਜਾਵੇ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਤੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ। ਤੇ
ਕੀ ਸਾਰਾ ਮਾਮਲਾ?
ਇੱਕ ਲਖਨ ਭਨੋਟ ਨਾਮ ਦਾ ਜਿਹੜਾ ਹੈਗਾ ਹੈ, ਤੀਹ ਕੁ ਸਾਲ ਦਾ ਇੱਕ ਯੁਵਕ ਹੈਗਾ, ਜੋ ਹੈਮਰ ਨਾਮ ਦੇ ਜਿਮ ਦੇ ਵਿੱਚ ਜਿਮ ਐਕਸਰਸਾਈਜ਼ ਲਗਾਉਂਦਾ। ਇਹ ਸਵੇਰੇ ਕਰੀਬ ਸਵਾ ਕੁ ਨੌ ਦੇ ਆਸ-ਪਾਸ ਜਿਹੜਾ ਆਪਣੇ ਘਰ ਤੋਂ ਜਿਮ ਐਕਸਰਸਾਈਜ਼ ਕਰਨ ਲਈ ਆ ਰਿਹਾ ਸੀਗਾ। ਠੀਕ ਹੈ, ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜੇ ਸੀਗੇ, ਜਿਨ੍ਹਾਂ ਚੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਤੇ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਦੇ ਤੇ ਜਿਹੜਾ ਇੱਕ ਵਾਰ ਵੀ ਕੀਤਾ, ਜਿਹਦੇ ਨਾਲ ਇਹਦੇ ਦੋ ਇੰਜਰੀਜ਼ ਹੋਈਆਂ ਨੇ, ਜਿਹਦੇ ਰਿਗਾਰਡਿੰਗ ਐਮਆਰਆਈ ਵਗੈਰਾ ਕਰਵਾਈ ਗਈ ਹੈ ਤੇ ਉਹਦੇ ਬਿਆਨ ਲੈ ਕੇ ਤੇ ਉਹਦੇ ਤੇ ਜਿਹੜੀ ਐਫ I R ਦਰਜ ਕੀਤੀ ਜਾ ਰਹੀ ਹੈ।